ਉਸ ਰੱਬ ਦੇ ਘਰ ਦੇਰ ਹੋ ਸਕਦੀ ਹੈ, ਪਰ ਹਨੇਰ ਕਦੇ ਨਹੀਂ ਹੁੰਦਾ। ਸਰਕਾਰਾਂ ਤੋਂ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਉਮੀਦ ਟੁੱਟ ਗਈ ਹੈ, ਪਰੰਤੂ ਉਸ ਰੱਬ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਇਨਸਾਫ ਜ਼ਰੂਰ ਮਿਲਦਾ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਕੁਝ ਅਜਿਹਾ ਹੀ ਹੋਇਆ ਤੇ ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇੱਕ ਲੜਕੀ ਦੇ ਨਾਲ ਜੋ ਕੁਝ ਹੋਇਆ, ਉਸ ਨੂੰ ਲੈ ਕੇ ਇੱਕ ਸਟੈਂਡ ਹੈ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਲਿਆ, ਪਰੰਤੂ ਉਹ ਲੜਕੀ ਮੁੱਕਰ ਜਾਂਦੀ ਹੈ ਤੇ ਜਿਸ ਨੂੰ ਲੈ ਕੇ ਪ੍ਰਸ਼ਾਸਨ ਤੇ ਸਰਕਾਰ ਦੇ ਉੱਤੇ ਸਵਾਲ ਖੜੇ ਹੋ ਜਾਂਦੇ ਨੇ ਤੇ ਜਿਸ ਨੂੰ ਲੈ ਕੇ ਹੁਣ ਕਈ ਸਿੱਖ ਜਥੇਬੰਦੀਆਂ ਉਹਨਾਂ ਦਾ ਸਾਥ ਵੀ ਦੇ ਰਹੀਆਂ ਨੇ ਤੇ ਉੱਥੇ ਹੀ ਕਈ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੋ ਹੋਇਆ ਉਹ ਬਹੁਤ ਗਲਤ ਹੈ ਤੇ ਅਸੀਂ ਨਾ ਹੀ ਕੋਈ ਸਟੋਰੀਆਂ ਤੇ ਨਾ ਹੀ ਕੋਈ ਪੋਸਟਾਂ ਦੇ ਨਾਲ ਦਿਖਾਵਾ ਕਰਦੇ ਆ ਤੇ ਜਿੱਥੇ ਸਿੱਖ ਜਥੇਬੰਦੀਆਂ ਹਿੱਕ ਤਾਣ ਕੇ ਖੜੀਆਂ ਨੇ, ਉੱਥੇ ਹਮੇਸ਼ਾ ਹੀ ਖੜੀਆਂ ਨੇ ਤੇ ਰੱਬ ਦੇ ਘਰ ਦੇਰ ਹੋ ਸਕਦੀ ਹੈ, ਕਦੇ ਹਨੇਰ ਨਹੀਂ ਤੇ ਉਸ ਰੱਬ ਦੀ ਹਜ਼ੂਰੀ ਦੇ ਵਿੱਚ ਇਨਸਾਫ ਜ਼ਰੂਰ ਮਿਲੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ।
ਇੱਕ ਕਾਨਫਰੰਸ ਵਾਇਰਲ ਹੋ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ, ਤੇ ਮੈਂ ਉਹ ਸਿੰਘ ਦੀ ਕੋਈ ਵੈਰਾਗਮਈ Video ਨਹੀਂ ਲਾਉਣੀ। ਜ਼ਿਆਦਾਤਰ ਲੋਕ ਉਹਦਾ ਟਰੋਲ ਕਰ ਰਹੇ ਆ ਜਾਂ ਵਿਊ ਵਾਸਤੇ ਬਸ। ਕੱਲ ਦੇ ਮੈਸੇਜ ਆ ਰਹੇ ਆ ਮੈਨੂੰ, ਦਸ ਬਾਰਾਂ ਵੀਰਾਂ ਦੇ ਮੈਸੇਜ ਆ ਗਏ, ਕਮੈਂਟ ਆ ਗਏ, ਤੇ ਕਿਤੇ ਨਾ ਕਿਤੇ ਫੀਲ ਹੋਇਆ, ਮਹਿਸੂਸ ਹੋਇਆ ਵੀ ਜੇ ਇਹਨਾਂ ਨੂੰ ਕਹਿਣਾ ਹੀ ਪੈ ਗਿਆ ਵੀ ਬੋਲੋ ਤੇ ਸਾਡੇ ਬੋਲਣ ਦਾ ਕੀ ਫਾਇਦਾ। ਗੱਲ ਮੈਂ ਸ਼ੁਰੂ ਕਰਦਾ, ਜਿਹੜੇ ਕੁਝ ਕੁ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਥ ਨਹੀਂ ਦੇਣਾ ਨਾ ਦਿਓ ਜੀ, ਪਰ ਐਵੇਂ ਮਜ਼ਾਕ ਨਾ ਬਣਾਓ, ਕਿਉਂ ਜੀ ਸਮਾਂ ਕਈ ਵਾਰੀ ਹਰ ਟਾਈਮ ਇੱਕੋ ਜਿਹਾ ਨਹੀਂ ਹੁੰਦਾ। ਸੰਤਾਂ ਦੀ ਕਈਆਂ ਨੇ ਸਟੋਰੀ ਪਾਈ ਜਿਹਦੇ 'ਚ ਸੰਤ ਜੀ ਕਹਿੰਦੇ ਨੇ ਸਾਡੇ 'ਚ ਰੋਣਾ ਹੈ ਹੀ ਨਹੀਂ, ਵੀ ਹੱਥ ਪੈਰ ਬੰਨੇ ਹੋਏ ਤੇ ਮੈਂ ਭਾਣਾ ਮੰਨੂਗਾ ਤੇ ਹਨਾ। ਤੇ ਗੱਲ ਏਦਾਂ ਵਾ, ਜਾਂ ਫਿਰ ਕਈ ਵੀਰਾਂ ਨੇ ਵੀ Video ਜਾਂ ਸਟੋਰੀਆਂ ਪਾਈਆਂ ਵੀ ਰੋਣਾ ਨਹੀਂ ਚਾਹੀਦਾ ਸੀ। ਤੇ ਮੈਂ ਪਹਿਲੀ ਗੱਲ ਏਦਾਂ ਕਹਿਣਾ ਵਾਂ ਵੀ ਭਾਈ ਹੋ ਸਕਦਾ ਤੁਹਾਡੇ ਜਿੱਦਾਂ ਉਹਦਾ ਨਿਤਨੇਮ ਨਾ ਹੋਵੇ ਤੇ ਸਮਾਂ ਇਹੋ ਜਿਹਾ ਸੀਗਾ ਤੇ ਉਹ ਵੈਰਾਗਮਈ ਹੋ ਗਿਆ। ਜਿਹੜੇ ਬੰਦੇ ਨੇ ਕੰਮ ਕੀਤੇ ਆ ਜੀ, ਸਾਨੂੰ ਉਹਨਾਂ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ। ਵੀ ਜਿਹੜੇ ਜਿਹੜੇ ਬੰਦੇ ਨੇ ਵੀ ਕੀਤੇ ਆ, ਮੈਂ ਇੱਕ ਬੰਦੇ ਦੀ ਗੱਲ ਨਹੀਂ ਕਰੂੰਗਾ। ਤੇ ਮਸਲਾ ਇੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਦਾ, ਜਿਹਦੇ ਵਿੱਚ ਬਲਾਤਕਾਰੀ ਬਾਬਾ ਕੀ ਕੁਛ ਕਰਦਾ ਰਿਹਾ ਜਾਂ ਉਹਨੇ ਕੀ ਕੁਛ ਕੀਤਾ, Video ਸਾਡੇ ਸਾਹਮਣੇ ਪਈਆਂ ਨੇ। ਫੇਰ ਵੀ ਆਪਣਾ ਗੁਰੂ ਗ੍ਰੰਥ ਸਾਹਿਬ ਨੂੰ ਪਿਓ ਕਹਿਣ ਵਾਲੇ ਨਹੀਂ ਬੋਲਦੇ ਪਏ, ਕੋਈ ਸਟੋਰੀ ਨਹੀਂ, ਕੋਈ ਕੁਛ ਨਹੀਂ। ਗੱਲ ਮੈਂ ਏਦਾਂ ਕਰਦਾ ਜੀ, ਜੇ ਆਪਾਂ ਇਤਿਹਾਸ 'ਚ ਜਾਈਏ, ਬਾਰਾਂ ਮਿਸਲਾਂ ਇੱਕ ਦੂਜੇ ਨਾਲ ਕਿੰਨਾ ਵੈਰ ਸੀ, ਕੱਟ ਵੱਢ ਹੁੰਦੀ ਸੀ, ਪਰ ਜਦੋਂ ਗੱਲ ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਆ ਜਾਂਦੀ ਸੀ ਉਦੋਂ ਇਕੱਠੇ ਹੋ ਜਾਂਦੇ ਸੀ। ਪਰ ਇਸ ਸਮੇਂ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਆ। ਹਾਂ, ਜੇ ਕੋਈ ਆਪਣੀ ਉਹਦੇ 'ਚ ਰਾਜਨੀਤੀ ਭਾਲਦਾ ਜਾਂ ਕੁਛ ਕਰਦਾ, ਉਹ ਮਹਾਰਾਜ ਦਾ ਦੇਣਦਾਰ ਆ, ਉਹਦਾ ਕੰਮ ਸਫਲ ਹੀ ਨਹੀਂ ਹੋਵੇਗਾ। ਤੇ ਮੈਂ ਇੱਕ ਸਤਿਕਾਰ ਸਾਹਿਬ ਜਿਹੜੇ ਵੀ ਮੈਨੂੰ ਸੁਣ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਮਹਾਰਾਜ ਦੇ ਅਦਬ ਨੂੰ ਮੁੱਖ ਰੱਖ ਕੇ ਇਸ ਮਸਲੇ ਦੇ ਉੱਤੇ ਡੂੰਘਾਈ 'ਚ ਵਿਚਾਰ ਕੀਤੀ ਜਾਵੇ।
ਤੇ ਜਿਹੜੇ ਵੀ ਸਿੰਘ ਸਾਹਿਬਾਨ ਅੱਗੇ ਆਉਂਦੇ ਨੇ ਉਹਨਾਂ ਦਾ ਸਾਥ ਦਿੱਤਾ ਜਾਵੇ। ਕਿਉਂ ਜੀ ਕੱਲ੍ਹ ਨੂੰ ਅਸੀਂ ਗਾਣਿਆਂ ਦੇ ਵਿੱਚ, ਸਟੇਟਸਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਤਾਂ ਬੜਾ ਕਢਾ ਦਿੰਦੇ ਆ ਜੀ, ਬਰਗਾੜੀ ਵਾਰੀ ਕੀ ਹੋਇਆ ਸਾਡੇ ਨਾਲ, ਕੋਈ ਨਹੀਂ ਆਇਆ, ਇੱਦਾਂ ਨਹੀਂ ਆਇਆ, ਉੱਦਾਂ ਨਹੀਂ ਆਇਆ। ਤੇ ਹੁਣ ਵੀ ਹਾਲਾਤ ਉਹੀ ਚੱਲ ਰਹੇ ਨੇ। ਕਿਸੇ ਬੰਦੇ ਨੂੰ ਮੁੱਖ ਰੱਖ ਕੇ ਨਹੀਂ, ਮਹਾਰਾਜ ਨੂੰ ਮੁੱਖ ਰੱਖ ਕੇ ਉਸ ਚੀਜ਼ ਤੇ ਵਿਚਾਰ ਕਰਕੇ ਉੱਥੇ ਆਪਣਾ ਸਾਥ ਦੇਣਾ ਚਾਹੀਦਾ। ਬਾਕੀ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਜਿਨ੍ਹਾਂ ਨੇ ਉਹਨਾਂ ਦੇ ਸਾਥ ਲਈ ਸਟੋਰੀਆਂ ਪਾਈਆਂ ਨੇ ਜਾਂ Video ਪਾਈਆਂ ਨੇ, ਜਾਂ ਜਿਨ੍ਹਾਂ ਨੇ ਨਹੀਂ ਵੀ ਪਾਈਆਂ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।